ਸ਼ੁਰੂ। ਸਿੱਟਤਾ ਪਰੌਂਠਾ ਪਹਿਲਾ ਤਵੇ ਦੇ ਉੱਤੇ ਤੇ ਦੂਜੇ ਪਰੌਂਠੇ ਦੀ ਹੋ ਗਈ ਵਾਰੀ ਸ਼ੁਰੂ। ਇੱਧਰ ਤਾਂ ਲਾਲਾ ਲਾਲਾ ਕਰਾਈ ਪਈ ਆ ਪਰੌਂਠਿਆਂ ਦਾ, ਧੂੰਆਂ ਕਢਾਈ ਤੁਰਿਆ ਆਉਂਦਾ ਮੁੰਡਾ। ਲੈ ਚਮਚੇ ਨਾਲ ਐਨ ਚੰਗੀ ਤਰ੍ਹਾਂ ਨੱਪ ਨੱਪ ਕੇ ਭਰਦਾ ਪਰੌਂਠਿਆਂ ਨੂੰ ਤੇ ਲੈ। ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਹੋਣ ਜਾ ਰਿਹਾ ਪਰੌਂਠਿਆਂ ਦਾ ਕੰਪੀਟੀਸ਼ਨ। ਤਵੇ ਦਿੱਤੇ ਚਾੜ ਤੇ ਆਲੂਆਂ ਨੂੰ ਕਰਕੇ ਗ੍ਰਾਈਂਡ ਬਣਾ ਲਿਆ ਪੇਸਟ। ਤੇ ਲਓ ਵੀ ਮਿੱਤਰੋ, ਇੱਧਰ ਤਾਂ ਹੋ ਗਏ ਨੇ ਕੰਮ ਸ਼ੁਰੂ। ਤੇ ਆਜੋ ਅੱਗੇ ਅੰਦਰ ਵੀ ਤੁਹਾਨੂੰ ਦਿਖਾਉਂਦੇ, ਅੰਦਰ ਵੀ ਦੋ ਟੀਮਾਂ ਲੱਗੀਆਂ ਹੋਈਆਂ ਨੇ ਤੇ ਹਜੇ ਆਹ ਤੁਰਿਆ ਫਿਰਦਾ। ਹਜੇ ਤਾਂ ਮੰਨ ਕੇ ਚੱਲੋ ਗੱਡੀਆਂ ਕੰਮ ਤੇ ਲੱਗੀਆਂ ਨਹੀਂ ਹੈਗੀਆਂ ਚੰਗੀ ਤਰ੍ਹਾਂ ਵੀ ਤੁਰੀਆਂ ਫਿਰਦੀਆਂ ਨੇ। ਲਓ ਵੀ ਇੱਧਰ ਵੀ ਤਵੇ ਦਿੱਤੇ ਨੇ ਚਾੜ ਤੇ ਪੇੜੇ ਛੇੜੇ ਹੋ ਰਹੇ ਨੇਗੇ ਤੇ ਦੂਜੇ ਪਾਸੇ ਤਾਂ ਮੈਨੂੰ ਲੱਗਦਾ ਅੱਧੇ ਪਰੌਂਠੇ ਲਾਹ ਵੀ ਦਿੱਤੇ, ਟੀਮ ਇਹ ਜਿੱਤ ਜਾਣੀ ਹੈ। ਤੇ ਬਾਕੀ ਬਣੇ ਰਹੋ ਵੀਡੀਓ ਦੇ ਲਾਸਟ ਤੱਕ, ਤੁਹਾਨੂੰ ਦੱਸਾਂਗੇ ਵੀ ਕਿਹੜੀ ਟੀਮ ਜਿੱਤਦੀ ਹੈ। ਲਓ ਵੀ ਇੱਧਰ ਵੀ ਹੋ ਗਿਆ ਕੰਮ ਸ਼ੁਰੂ, ਸਿੱਟਤਾ ਪਰੌਂਠਾ ਪਹਿਲਾ ਤਵੇ ਦੇ ਉੱਤੇ ਤੇ ਦੂਜੇ ਪਰੌਂਠੇ ਦੀ ਹੋ ਗਈ ਵਾਰੀ ਸ਼ੁਰੂ। ਅਜੇ ਇੱਧਰ ਪੇੜਿਆਂ ਤੇ ਲੱਗੇ ਪਏ ਨੇ। ਲਓ ਵੀ ਆਹ ਮੁੰਡਾ ਬੜਾ ਤੇਜ਼ ਹੈ। ਤੇ ਬਾਕੀ ਇਹਨਾਂ ਨੂੰ ਆਪਾਂ ਪਹਿਲਾਂ ਕਿਹਾ ਸੀ ਭਾਈ ਤੁਹਾਡੇ ਪਰੌਂਠੇ ਹੋਣੇ ਚਾਹੀਦੇ ਗੋਲ, ਟੇਢੇ ਵਿੰਗੇ ਹੋਏ ਤਾਂ ਨੰਬਰ ਜਾਣੇ ਕੱਟੇ। ਤੇ ਨਾਲ ਦੀ ਨਾਲ ਚੱਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਪੇਜ ਨੂੰ ਕਰ ਲਓ ਫੋਲੋ। ਜੇਕਰ ਵੀਡੀਓ ਦੇ YouTube ਤੇ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੁਹਾਨੂੰ ਅੱਗੇ ਆਉਣ ਵਾਲੀਆਂ ਵੀਡੀਓ ਬਹੁਤ ਘੈਂਟ ਮਿਲਣ ਵਾਲੀਆਂ ਨੇ, ਦੁਬਈ ਜੌਬਸ ਵਗੈਰਾ ਸਾਰੀਆਂ ਵੀਡੀਓ ਮਿਲਣਗੀਆਂ ਤੁਹਾਨੂੰ, ਬਲੌਗ ਵੀ ਮਿਲਣਗੇ ਦੁਬਈ ਦੇ, ਕਿੰਨੀ ਗਰਮੀ ਹੁੰਦੀ ਆ। ਲੋ ਹੋ ਹੋ, ਇਧਰ ਤਾਂ ਲਾਲਾ ਲਾਲਾ ਕਰਾਈ ਪਈ ਆ ਪਰੌਂਠਿਆਂ ਦਾ, ਧੂੰਆਂ ਕਢਾਈ ਤੁਰਿਆ ਆਉਂਦਾ ਮੁੰਡਾ। ਤੇ ਨਾਲ ਹੀ ਦੋਸਤ ਕਮੈਂਟ ਕਰਕੇ ਜਰੂਰ ਦੱਸਿਓ ਆਪਣੀ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋਗੇ। ਤੇ ਲਓ ਇੰਜੋਏ ਵੀ ਜ਼ਰੂਰੀ ਆ। ਲਓ ਡਾਂਸ ਵੀ ਕਰਦੇ ਨੇ ਇਹਦਾ ਮੁੰਡੇ ਨਾਲ ਨਾਲ। ਲੈ ਪਰੌਂਠਿਆਂ ਦਾ ਧੂੰਆਂ ਕਢਾਈ ਤੁਰਿਆ ਆਉਂਦਾ ਤੇ ਉੱਤੋਂ ਹਜੇ ਡਾਂਸ ਕਰਦਾ ਹੈਗਾ, ਕੰਨਾਂ ਦੇ ਵਿੱਚ ਲਾ ਲੀਆਂ ਟੂਟੀਆਂ ਤੇ ਕਰਦਾ ਨਾਲ ਨਾਲ ਡਾਂਸ। ਤੇ ਲਓ ਵੀ ਦੂਜਾ ਪਰੌਂਠਾ ਵੀ ਹੋ ਗਿਆ ਇਹਨਾਂ ਦਾ ਤਿਆਰ ਤੇ ਇੱਕ ਪਰੌਂਠਾ ਗਿਆ ਬਣ। ਤੇ ਦਾ ਉਹ ਅੰਦਰ ਵੀ ਤੁਹਾਨੂੰ ਦਿਖਾਵਾਂਗੇ ਵੀ ਕੀ ਮਾਹੌਲ ਹੈਗਾ। ਅਜੇ ਇੱਧਰ ਆ ਮੁੰਡੇ ਦਾ ਪੇੜਿਆਂ ਤੇ ਹੀ ਲੱਗੇ ਪਏ ਨੇ। ਤੇ ਲਓ ਵੀ ਇੱਧਰ ਦਾ ਪਰੌਂਠੇ ਕਹਿੰਦੇ ਅੱਧੇ ਬਣ ਵੀ ਗਏ, ਕਹਿੰਦੇ ਧੂੰਆਂ ਕਢਾਈ ਤੁਰੇ ਆਉਂਦੇ ਨੇ ਪਰੌਂਠਿਆਂ ਦਾ। ਕੀ ਕਰੀ ਜਾਂਦੇ ਹੋ ਭਾਈ ਤੁਸੀਂ? ਤੇ ਲਓ ਵੀ ਮਿੱਤਰੋ, ਪੇੜੇ ਗਿਣਤੀ ਕਰ ਲਓ ਪਹਿਲਾਂ ਤੁਸੀਂ ਕਿੰਨੇ ਕਿੰਨੇ ਵੀ। ਮੰਨ ਕੇ ਚੱਲੋ ਇਹ ਤਿੰਨ ਟੀਮਾਂ ਲੱਗੀਆਂ ਹੋਣੀਆਂ ਅਲੱਗ-ਅਲੱਗ, ਆਪੋ ਆਪਣੇ ਬੰਦੇ ਬਣਾ ਰਹੇ ਨੇ ਪਰੌਂਠੇ। ਤੇ ਅੱਜ ਸੀ ਛੁੱਟੀ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਅੱਜ ਆਪਾਂ ਕੰਪੀਟੀਸ਼ਨ ਹੀ ਕਰ ਰਹੇ ਹਾਂ ਬਾਈ। ਧੂੰਆਂ ਨਹੀਂ ਕਢਾਉਣਾ, ਧੂੰਆਂ ਨਹੀਂ ਕਢਾਉਣਾ ਪਰੌਂਠਿਆਂ ਦਾ, ਪਰੌਂਠੇ ਖਾਣੇ ਬੰਦਿਆਂ ਨੇ ਆ, ਤੁਸੀਂ ਤਾਂ ਧੂੰਆਂ ਕਢਾਈ ਤੁਰੇ ਆਉਂਦੇ ਹੋਗੇ। ਤੇ ਲਓ ਵੀ ਮਿੱਤਰੋ, ਆਹ ਲੈ ਚਮਚੇ ਨਾਲ ਐਨ ਚੰਗੀ ਤਰ੍ਹਾਂ ਨੱਪ ਨੱਪ ਕੇ ਭਰਦਾ ਪਰੌਂਠਿਆਂ ਨੂੰ। ਤੇ ਲੈ ਕਰ ਦੋ ਕਹਿੰਦਾ ਸ਼ੇਅਰ ਵੀਡੀਓ ਨੂੰ ਹੁਣ। ਤੇ ਕਹਿੰਦਾ ਹੁਣ ਕੀ ਹੋ ਗਿਆ? ਘਿਓ ਵੀ ਕਹਿੰਦੇ ਇਸ ਦਾ ਬਾਅਦ ਚ ਹੀ ਲਾਵਾਂਗੇ ਥੱਲੇ ਪਰੌਂਠਾ ਲਾਹ ਕੇ, ਉੱਪਰ ਤਵੇ ਦੇ ਘਿਓ ਨਹੀਂ ਲਾਉਣਾ ਹਜੇ। ਲੈ ਮੁੰਡਾ ਤਵੇ ਹੀ ਸਾਫ਼ ਕਰੀ ਜਾਂਦਾ, ਉੱਧਰ ਅੱਧੇ ਪਰੌਂਠੇ ਲਾਹ ਤੇ ਖਿੱਚ ਲਾ ਕੰਮ ਨੂੰ ਮਾੜਾ ਜਿਹਾ। ਲੈ ਇੱਧਰ ਵੀ ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਕਹਿੰਦੇ ਪੂਰਾ ਐਨ। ਇੱਕ ਰੋਟੀ ਵੇਲੀ ਪਈ ਆ, ਦੂਜੀ ਵੇਲ ਕੇ ਲੈ ਵੀ ਸਿੱਟ ਦੇ ਭਰ ਕੇ ਚਮਚਾ ਵਾਹਵਾ ਸਾਰਾ ਪਾ ਦੇ, ਕਾਹਨੂੰ ਕਿਰਸ ਕਰਦਾ ਨਾ, ਅੱਜ ਗੱਲ ਨਹੀਂ ਬਣੀ, ਹੋਰ ਸੱਟ ਇਹਦੇ ਤੇ। ਹਾਂ, ਕਰਦੇ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ, ਭੰਨ ਦੇ ਆਲੂ ਉਲੂ ਜਿਹੜੇ ਮਾੜੇ ਮੋਟੇ ਨੇ, ਲਾ ਦੇ ਜਮਾਂ ਨਾਲ ਰੋਟੀ ਦੇ।
ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰ ਦਿਓ। ਦੁਬਾਰਾ ਤੁਹਾਨੂੰ ਦੋਸਤੋ ਫੇਰ ਕਹਿ ਰਿਹਾ, ਵੀਡੀਓ ਦੇ ਵਿੱਚ ਮਜ਼ੇ ਹੀ ਮਜ਼ੇ ਹੋਣ ਵਾਲੇ ਨੇ। ਬਾਕੀ ਇਹ ਤਾਂ ਹਜੇ ਕੁਝ ਵੀ ਨਹੀਂ, ਅੱਗੇ ਬਹੁਤ ਘੈਂਟ ਘੈਂਟ ਵੀਡੀਓ ਮਿਲਣ ਵਾਲੀਆਂ ਨੇ ਤੁਹਾਨੂੰ। ਦੁਬਈ ਕੰਮ ਬਾਰੇ, ਜੌਬਸ ਬਾਰੇ ਸਾਰਾ ਕੁਝ A to Z ਦੱਸਾਂਗੇ, ਇਕੱਲੀ ਇਕੱਲੀ ਵੀਡੀਓ ਬਣਾਵਾਂਗੇ ਆਪਾਂ। ਨਾ ਨਾ, ਇੰਨੀ ਵਾਰ ਤਾਂ ਨਹੀਂ ਭਰਾਵਾ ਪਰੌਂਠੇ ਬਣਾਏ ਜਾਣੇ ਤੇਰੇ ਤੋਂ। ਜਿੰਨੀ ਵਾਰ ਤੂੰ ਇਹਨਾਂ ਨੂੰ ਪਰੌਂਠਿਆਂ ਨੂੰ ਚੱਕ ਕੇ ਉਰਾਂ ਪਰਾਂ ਕਰਦਾ, ਇੰਨੇ 'ਚ ਤਾਂ ਦੂਜਿਆਂ ਨੇ ਪਰੌਂਠੇ ਲਾਹ ਦੇਣੇ ਆ ਸਾਰੇ। ਆਹ ਮੁੰਡੇ ਹਜੇ ਖੜੇ ਝਾਕੀ ਜਾਂਦੇ ਨੇ, ਦੂਜਿਆਂ ਨੇ ਪਰੌਂਠੇ ਲਾਹ ਵੀ ਦਿੱਤੇ ਆ। ਮੈਨੂੰ ਲੱਗਦਾ ਇਹ ਹਾਰ ਜਾਣੇ ਆ। ਗੱਲ ਉਹੀ ਹੋਣੀ ਆ ਮਿੱਤਰੋ ਜਿਹਤੋਂ ਮੈਂ ਡਰਦਾ ਸੀਗਾ। ਤੇ ਨਾਲ ਦੀ ਨਾਲ ਤੁਸੀਂ ਇਹ ਦੱਸਿਓ ਵੀ ਦੋਸਤੋ, ਤੁਹਾਨੂੰ ਕੀ ਲੱਗਦਾ ਵੀ ਕਿਹੜੀ ਟੀਮ ਜਿੱਤੂਗੀ? ਮੈਨੂੰ ਆਹ ਟੀਮ ਲੱਗਦਾ ਵੀ ਇਹਨਾਂ ਨੇ, ਤੁਸੀਂ ਦੇਖੋ, ਅੱਧੇ ਪਰੌਂਠੇ ਲਾਹ ਵੀ ਦਿੱਤੇ ਆ ਤੇ ਤਕਰੀਬਨ ਪੰਜ ਚਾਰ ਪਰੌਂਠੇ ਬਚੇ ਆ। ਬਾਕੀ ਹਜੇ ਦੂਜਿਆਂ ਨੇ ਪੇੜੇ ਹੀ ਕੀਤੇ ਨੇ ਇਕੱਲਾ, ਹਜੇ ਕੰਮ ਉਹਨਾਂ ਦਾ ਸ਼ੁਰੂ ਨਹੀਂ ਹੋਇਆ। ਤੇ ਬਾਹਰ ਵਾਲਿਆਂ ਨੇ ਵੀ ਗਰਦ ਉਠਾਈ ਤੁਰੇ ਹੁੰਦੇ ਆ, ਪਰੌਂਠੇ ਅੱਧੇ ਤੋਂ ਮੈਨੂੰ ਲੱਗਦਾ ਜ਼ਿਆਦਾ ਉਹਨਾਂ ਨੇ ਵੀ ਲਾਹਤੇ ਹੈਗੇ। ਬਾਕੀ ਦੇਖਦੇ ਆ ਕਿ ਲਾਸਟ ਤੇ ਤੁਹਾਨੂੰ ਪਤਾ ਲੱਗ ਹੀ ਜਾਣਾ ਵੀ ਕਿਹੜੀ ਟੀਮ ਜਿੱਤਦੀ ਹੈਗੀ। ਮੈਨੂੰ ਤਾਂ ਬਸ ਆਹੀ ਲੱਗਦੇ ਨੇ ਵੀ ਆਹ ਮੁੰਡੇ ਜਿੱਤਣਗੇ, ਆਹ ਤਾਂ ਢਿੱਲੇ ਹੀ ਵਾਲੇ ਨੇ। ਕੀ ਬਣੂਗਾ ਤੁਹਾਡਾ? ਮਾੜਾ ਜਿਹਾ ਖਿੱਚੋ ਕੰਮ ਨੂੰ। ਤੇ ਲਓ ਵੀ ਇੱਧਰ ਵੀ ਆ ਕੰਮ ਜੋਰਾਂ ਸ਼ੋਰਾਂ ਆ। ਮੈਨੂੰ ਲੱਗਦਾ ਦੂਜੇ ਨੰਬਰ ਤੇ ਆਹ ਟੀਮ ਆ ਜਾਣੀ ਆ। ਹਾਂਜੀ ਦੋਸਤੋ, ਧੰਨਵਾਦ।